ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ ਤੇ ਆਸ ਕਰਦੇ ਹਾਂ ਜੀ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਠੀਕ ਠਾਕ ਹੋਣਗੇ। 5:30 ਦਾ, ਹਾਂਜੀ, 5:30 ਦਾ ਹੋ ਗਿਆ ਜੀ ਸਮਾਂ ਸ਼ਾਮ ਦਾ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਸੂਟ ਤਿਆਰ ਕਰਦੇ ਹਾਂ ਇਸ ਤਰ੍ਹਾਂ ਜੀ। ਇਸ ਤਰ੍ਹਾਂ ਜੀ ਆਪਾਂ ਇਹ ਥਰੈਡ ਜੀ ਆਪਣੇ ਕੋਲ ਐਂਕਰ ਦਾ ਅਸੀਂ, ਤੇ ਬਾਕੀ ਹਾਲੇ ਤਾਂ ਆਪਾਂ ਸਟਾਰਟ ਹੀ ਕੀਤਾ, ਹੋਰ ਵੀ ਇਹਨੂੰ ਸੋਹਣਾ ਡੈਕੋਰੇਟ ਕਰਾਂਗੇ। ਇਸ ਤਰ੍ਹਾਂ ਘੇਰੇ ਤੇ ਹੈ ਜੀ ਇਹ। ਤੇ ਆਪਣੇ ਕੋਲ ਜਿਹੜਾ ਇਹ ਕੱਪੜਾ ਜਾਮ ਦਾ ਹੈ ਜੀ, ਜਾਮ ਕਾਟਨ ਦਾ ਕਰਦੇ ਸੀਗੇ। ਇਸ ਤਰ੍ਹਾਂ ਹੀ ਆਪਾਂ ਪੱਤੀ ਬਣਾ ਲਈਏ ਤੇ ਤੁਹਾਨੂੰ ਇਹ ਪੱਤੀ ਸਾਰੀ ਬਣਾ ਕੇ ਦਿਖਾਉਣੀ ਹੈ। ਇਸ ਤਰ੍ਹਾਂ ਜੀ ਆਪਾਂ ਇੱਧਰ ਬਣਾਈਏ।
ਇਸ ਤਰ੍ਹਾਂ ਇਹ ਪੱਤੀ ਬਣ ਗਈ ਜੀ। ਇਹ ਆਪਣੇ ਕੋਲ ਐਂਕਰ ਦਾ ਧਾਗਾ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਇਸ ਤਰ੍ਹਾਂ ਇਹ ਕਮੀਜ਼ ਦਾ ਘੇਰਾ ਹੈਗਾ ਤੇ ਹਲੇ ਆਪਾਂ ਕਰਨ ਹੀ ਲੱਗੇ ਹਾਂ, ਹਲੇ ਤਾਂ ਆਪਾਂ ਇਹਨੂੰ ਹੋਰ ਕਰਾਂਗੇ ਤਿਆਰ। ਇਸ ਤਰ੍ਹਾਂ ਪਹਿਲਾਂ ਆਪਾਂ ਨਿਸ਼ਾਨੀ ਵਗੈਰਾ ਲਾ ਕੇ ਘੇਰੇ ਦੀ ਸਾਰੀ ਸੈਟਿੰਗ ਕੀਤੀ ਹੈ ਤੇ ਫਿਰ ਆਪਾਂ ਸ਼ੁਰੂ ਕਰਦੇ ਹਾਂ। ਇਸ ਤਰ੍ਹਾਂ ਇਹ ਆਪਣੇ ਕੋਲ ਜਿਹੜਾ ਕੱਪੜਾ ਵੀ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਜਾਮ ਕਾਟਨ ਦਾ ਹੈਗਾ ਤੇ ਜਿਹੜਾ ਆਪਣੇ ਕੋਲ ਇਹ ਧਾਗਾ ਹੈਗਾ, ਇਹ ਐਂਕਰ ਦੇ ਕੋਲ ਹੈਗਾ, ਐਂਕਰ ਦਾ ਥਰੈਡ ਆਪਣੇ ਕੋਲ ਇਹ। ਤੇ ਆਪਾਂ ਕਰੀ ਜਾਂਦੇ ਹਾਂ ਤਿਆਰ।
ਤੇ ਬਸ ਹੁਣ ਮੈਂ ਕੇਰਾਂ ਹਟਦੀ ਹਾਂ, ਮੈਂ ਸਬਜ਼ੀ ਕੱਟਣੀ ਹੈ ਤੋਰੀਆਂ, ਤੇ ਬਾਕੀ ਆਪਾਂ ਤੁਹਾਨੂੰ ਸਾਰਾ ਸੂਟ ਤਿਆਰ ਕਰਕੇ ਜ਼ਰੂਰ ਦਿਖਾਵਾਂਗੇ। ਤੇ ਪਹਿਲਾਂ ਦੀ ਤਰ੍ਹਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਹੈ ਨਾ। ਇਹ ਚਿੱਟਾ ਕਮੀਜ਼ ਹੈ ਤੇ ਇਹੋ ਜਿਹੀ ਬਰਾਊਨ ਇਹਦੇ ਨਾਲ ਬਾਟਮ ਰਹੂਗੀ, ਸਲਵਾਰ। ਤੇ ਜੇ ਕਿਸੇ ਮੇਰੀ ਭੈਣ ਨੇ ਲੈਣਾ ਹੋਵੇ ਤਾਂ ਤੁਸੀਂ ਆਪਣੇ ਨੰਬਰ ਤੇ ਗੱਲ ਕਰਕੇ ਮੰਗਵਾ ਸਕਦੇ ਹੋ। ਤੇ ਜੇ ਕਿਸੇ ਹੋਰ ਕਲਰ ਦੇ ਵਿੱਚ ਤਿਆਰ ਕਰਾਉਣਾ ਹੋਵੇ ਤਾਂ ਤੁਸੀਂ ਉਹ ਵੀ ਆਪਣੇ ਨਾਲ ਗੱਲ ਕਰ ਸਕਦੇ ਹੋ। ਤੇ ਬਾਕੀ ਗਰਮੀ ਦੇ ਵਿੱਚ ਤਾਂ ਜਾਮ ਕਾਟਨ ਆਮ ਹੀ ਪੈ ਜਾਂਦੀ ਹੈਗੀ, ਹੈ ਨਾ। ਤੇ ਇਹ ਸੋਬਰ ਕੰਮ ਹੈਗਾ ਵੀ ਕੋਈ ਐਂ ਆਪਾਂ ਨੂੰ ਦਿੱਕਤ ਵਗੈਰਾ ਗਰਮੀ ਦੇ ਵਿੱਚ, ਜਿਵੇਂ ਆਪਾਂ ਹਲਕੀ ਫੁਲਕੀ ਕਢਾਈ ਕਰ ਲੈਂਦੇ, ਇਸ ਤਰ੍ਹਾਂ ਦਾ ਇਹ ਆਪਾਂ ਤਿਆਰ ਕਰਾਂਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਤੇ ਆਪਾਂ ਤੁਹਾਨੂੰ ਕੱਲ੍ਹ ਕਿਸੇ ਨਵੀਂ ਵੀਡੀਓ ਨਾਲ ਮਿਲਾਂਗੇ। ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ ਜੀ। ਅੱਜ ਹੁਣ ਸਿਰ ਜਿਹਾ ਕੁਛ ਤਾਂ ਦੁਖੀ ਜਾਂਦਾ, ਫਿਰ ਵੀ ਆਪਾਂ ਇਹ ਕੰਮ ਤਾਂ ਕਰਨਾ ਹੀ ਪੈਂਦਾ। ਗੋਲੀ ਲੈ ਕੇ ਬੈਠ ਗਈ ਸੀਗੀ। ਤੇ ਬਾਕੀ ਵਧੀਆ ਜੀ, ਚਲੋ ਠੀਕ ਠਾਕ ਆ। ਤੇ ਮਿਲਦੇ ਆਪਾਂ ਤੁਹਾਨੂੰ ਕੱਲ੍ਹ। ਤੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ, ਕਮੈਂਟ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ, ਓਕੇ, ਬਾਏ ਬਾਏ।